ਹਾਂ, ਇਹਦੇ ਬਾਰੇ ਜਿਹੜੇ ਐਕਸਪਰਟ ਏਜੰਸੀ ਹੈਗੇ, ਉਹ ਡਰੇਨੇਜ ਮਹਿਕਮਾ ਹੁੰਦਾ ਹੈਗਾ, ਉਹ ਹਰ ਵਾਰੀ ਅਸੈਸਮੈਂਟ ਕਰਦੇ ਹੈਗੇ, ਕਿਉਂਕਿ ਨਦੀ ਆਪਣਾ ਰੂਟ ਵੀ ਚੇਂਜ ਕਰਦੀ ਹੈ, ਮੀਐਂਡਰਿੰਗ ਇਫੈਕਟ ਵੀ ਹੁੰਦਾ ਹੈਗਾ, ਤੇ ਜਿਹੜੇ ਕ੍ਰਿਟੀਕਲ ਪੁਆਇੰਟਸ ਹੁੰਦੇ ਆ, ਉਹ ਐਨਾਲਾਈਜ਼ ਕਰਕੇ ਕਿ ਜਿੱਥੇ ਬਹੁਤ ਕ੍ਰਿਟੀਕੈਲਿਟੀ ਹੈਗੀ ਕਿ ਜੇ ਹਿੱਟ ਕਰਨ ਦੇ ਚਾਂਸਸ ਹੁੰਦੇ ਹੈਗੇ। ਤਾਂ ਬੜੀ ਨਦੀ, ਛੋਟੀ ਨਦੀ ਦਾ ਸਾਡਾ ਪੂਰਾ ਇੰਸਪੈਕਸ਼ਨ ਵੀ ਪੂਰਾ ਹੈਗਾ। ਤੇ ਜਦੋਂ ਸਗੋਂ ਅਸੀਂ ਪਹਿਲਾਂ ਕੰਮ ਕਰਦੇ ਹਾਂ ਤਾਂ ਬੂਟੀ ਵਗੈਰਾ ਇਕੱਠੀ ਹੋ ਕੇ ਬਰਸਾਤ ਦੇ ਨਾਲ ਦੁਬਾਰਾ ਉਹ ਰੁਕਾਵਟ, ਸਾਈਫਨਿੰਗ, ਸਾਈਫਨਸ ਨੂੰ ਬਲੌਕ ਕਰਨ ਦਾ ਚਾਂਸ ਹੁੰਦਾ ਹੈਗਾ। ਤਾਂ ਜਿਹੜੇ ਇਹਦੇ ਕ੍ਰਿਟੀਕਲ ਪੁਆਇੰਟਸ ਹੈਗੇ, ਉੱਥੇ ਸਾਡੀ ਮਸ਼ੀਨਰੀ ਆਲਰੇਡੀ ਡਿਪਲੋਇਡ ਹੈਗੀ ਤੇ ਉੱਥੋਂ ਸਫਾਈ ਹੁੰਦੇ ਹੁੰਦੇ ਅੱਗੇ ਆ ਰਹੀ ਹੈਗੀ। ਤੇ ਮੈਨੂੰ ਉਮੀਦ ਹੈਗੀ ਕਿ ਬਹੁਤ ਛੇਤੀ ਜਦੋਂ ਸਾਨੂੰ ਪੀਕ ਲੋਡ ਪਊਗੀ, ਉਸ ਤੋਂ ਪਹਿਲੇ ਸਾਰਾ ਕਲੀਅਰੈਂਸ ਦਾ ਵੀ ਕੰਮ ਹੋ ਜਾਣਾ ਹੈਗਾ ਔਰ ਜਿੱਥੇ ਜਿੱਥੇ ਕ੍ਰਿਟੀਕਲ ਪੁਆਇੰਟਸ ਹੈਗੇ ਉੱਥੇ ਵੀ। ਤੇ ਅੱਜ ਸਾਡੀ ਹੋਰ ਡਿਪਾਰਟਮੈਂਟਲ ਮਸ਼ੀਨਰੀ ਵੀ ਪਟਿਆਲਾ ਨੂੰ ਅਲਾਟ ਹੋ ਰਹੀ ਹੈਗੀ, ਤਾਂ ਉਹਨੂੰ ਲਗਾ ਕੇ ਵੀ ਜਿੰਨੇ ਵੀ ਕ੍ਰਿਟੀਕਲ ਸਾਈਫਨਸ ਜਾਂ ਕ੍ਰਿਟੀਕਲ ਪੁਆਇੰਟਸ ਹੈਗੇ, ਉੱਥੇ ਡਿਪਲੋਇਮੈਂਟ ਕੀਤੀ ਜਾਊਗੀ। ਤੇ ਇਹਦੇ ਨਾਲ ਹੀ ਨਾਲ ਫਲੱਡ ਰਿਲੇਟਡ ਸਾਡੇ ਇੰਤਜ਼ਾਮ ਤੇ ਮੀਟਿੰਗਸ ਅਸੀਂ ਲਗਭਗ 3-4 ਮਹੀਨੇ ਪੁਰਾਣੀ ਪਹਿਲਾਂ ਤੋਂ ਕਰ ਰਹੇ ਹਾਂ, ਤਾਂ ਕਿ ਕੋਈ ਰਿਪੇਅਰ ਦਾ ਵਰਕ ਹੈ ਜਾਂ ਬਾਕੀ ਜਿਹੜੇ ਕ੍ਰਿਟੀਕਲ ਪੁਆਇੰਟਸ ਹੈਗੇ ਉਹਨਾਂ ਵਾਸਤੇ, ਔਰ ਜਿੱਥੇ ਜਿੱਥੇ ਪਬਲਿਕ ਦਾ ਸਾਨੂੰ ਫੀਡਬੈਕ ਆ ਰਿਹਾ ਹੈਗਾ ਤੇ ਕਾਫੀ, ਕਿਉਂਕਿ ਲੋਕਾਂ ਨੇ ਦੇਖਿਆ ਹੈਗਾ ਤੇ ਉਹਨਾਂ ਨੂੰ ਪਤਾ ਹੈਗਾ ਵੀਕ ਪੁਆਇੰਟਸ ਕਿੱਥੇ ਹੈਗੇ, ਤਾਂ ਉਹਨੂੰ ਵੀ ਅਸੀਂ ਪ੍ਰਾਇਓਰਿਟੀ ਤੇ ਟੇਕ ਅਪ ਕਰਕੇ ਉੱਥੇ ਵੀ ਕੰਮ ਕਰਾਂਗੇ।
ਮੈਮ, ਬੜੇ ਰਾਈ ਮਾਜਰੇ ਕੀ ਲੋਕਾਂ ਨੇ ਆਪਣੇ ਛੱਤ 'ਤੇ ਸਮਾਨ ਚੜ੍ਹਾਉਣਾ ਸ਼ੁਰੂ ਕਰ ਦਿੱਤਾ ਜੀ?
ਕੀ? ਸੌਰੀ?
ਬੜੇ ਰਾਈ ਮਾਜਰੇ ਲੋਕਾਂ ਨੇ ਨਾ ਸਮਾਨ ਛੱਤ ਤੇ ਰੱਖਣਾ ਸ਼ੁਰੂ ਕਰ ਰੱਖਣਾ।
ਅੱਛਾ ਜੀ, ਤੇ ਉਹ ਵੀ ਅਸੀਂ ਉੱਥੇ SDM ਵੀ ਭੇਜ ਦਿੰਦੇ ਹਾਂ। ਦੇਖੋ, ਕਈ ਵਾਰੀ ਕੀ ਹੁੰਦਾ ਹੈਗਾ ਕਿ ਪੈਨਿਕ, ਕਿਉਂਕਿ ਜਿਸਨੇ ਦੇਖੀ ਹੁੰਦੀ ਹੈ ਹੜ੍ਹ, ਤਾਂ ਲੋਕਾਂ ਨੂੰ ਖੌਫ ਵੀ ਰਹਿੰਦਾ ਹੈਗਾ ਕਿ ਕੁਝ ਖਰਾਬ ਨਾ ਹੋ ਜਾਣ, ਤੇ ਪ੍ਰੀਕਾਸ਼ਨਰੀ ਵੀ ਕਰਦੇ ਹੈਗੇ। ਤਾਂ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈਗੀ ਕਿ ਕੁਝ ਵੀ ਇੰਡੀਕੇਸ਼ਨ ਹੁੰਦਾ ਹੈਗਾ, ਅਸੀਂ ਮਹੀਨੇ ਤੋਂ ਗੌਜ ਦੀ ਰੀਡਿੰਗ ਜਾਂ ਜਿੰਨੇ ਵੀ ਪਾਣੀ ਦਾ ਲੈਵਲ ਹੈਗਾ, ਮੌਨਸੂਨ ਫੋਰਕਾਸਟ, ਸਾਰਾ ਕੁਝ ਇਹਨੂੰ ਅਸੈਸ ਕਰਦੇ ਹਾਂ। ਤੇ ਮੈਨੂੰ ਪੂਰੀ ਉਮੀਦ ਹੈਗੀ ਕਿ ਜੀ ਇੱਦਾਂ ਦਾ ਕੁਝ ਸਾਨੂੰ ਲੋੜ ਨਹੀਂ ਪਊਗੀ। ਤੇ ਨਾਲ ਹੀ ਨਾਲ ਜਿੱਥੇ ਕਿਸੇ ਦੇ ਕੋਲ ਕੋਈ ਫੀਡਬੈਕ ਆਉਂਦਾ ਹੈ ਤਾਂ ਸਾਡੇ ਨਾਲ ਸਾਂਝਾ ਕੀਤਾ
ਮੈਮ, ਜੇ ਮੈਂ ਬੜੀ ਨਦੀ ਦੀ ਜੇਕਰ ਗੱਲ ਕਰੀਏ, ਜੜੀਆਂ ਬੂਟੀਆਂ ਉੱਗੀ ਹੋਈਆਂ ਨੇ ਉੱਥੇ, ਕੋਈ ਸਫਾਈ ਨਹੀਂ, ਲੋਕਾਂ ਦੇ ਵਿੱਚ ਪੈਨਿਕ ਹੋ ਰਿਹਾ ਕਿ ਉਰੇ ਸਫਾਈ ਨਹੀਂ ਹੋਈ, ਜੇ ਕੱਲ੍ਹ ਨੂੰ ਕੋਈ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਮੌਕੇ 'ਤੇ ਆਪਾਂ ਕਿਵੇਂ ਲੋਕਾਂ ਦਾ ਕਹਿਣਾ
ਉੱਥੇ ਬਿਲਕੁਲ ਜੀ, ਮੈਂ ਸਮਝਦੀ ਹਾਂ, ਲੋਕਾਂ ਦੀ ਭਾਵਨਾ ਵੀ ਸਮਝਦੀ ਹਾਂ। ਦੌਲਤਪੁਰ ਦੇ ਨੇੜੇ ਜਿੱਥੇ ਦੇ ਸਟਾਰਟਿੰਗ ਪੁਆਇੰਟਸ ਹੈਗਾ ਤੇ ਜਿੱਥੇ ਜਿੱਥੇ ਕ੍ਰਿਟੀਕਲ ਪੁਆਇੰਟਸ ਹੈਗੇ, ਉੱਥੇ ਮਸ਼ੀਨਰੀ ਡਿਪਲੋਇਡ ਵੀ ਹੈਗੀ, ਅਸੀਂ ਸਾਂਝੀ ਵੀ ਕਰ ਦਿੰਦੇ ਹਾਂ। ਇਹਦੇ ਨਾਲ ਹੀ ਨਾਲ ਉਹ ਅੱਗੇ ਵੀ ਆ ਰਹੀ ਹੈਗੀ ਤੇ ਅੱਜ ਸਾਡੀ ਡਿਪਾਰਟਮੈਂਟਲ ਮਸ਼ੀਨਰੀ ਤੇ ਐਡੀਸ਼ਨਲ ਮਸ਼ੀਨਰੀ ਵੀ ਡਿਪਲੋਏ ਹੋ ਜਾਣੀ ਹੈ, ਤੇ ਉਹਦੇ ਨਾਲ ਹੀ ਮੈਨੂੰ ਲੱਗਦਾ ਇੱਕ ਦੋ ਦਿਨਾਂ 'ਚ ਫਰਕ ਵੀ ਦਿਖ ਜਾਣਾ ਹੈਗਾ।
ਲਾਸਟ ਸਵਾਲ ਮੈਮ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜਿੱਦਾਂ ਪਿਛਲੀ ਵਾਰੀ ਪਿਛਲੇ ਤੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤੇ ਤੁਹਾਡੇ ਸਪੋਰਟ ਦੇ ਨਾਲ ਅਸੀਂ ਕਾਫੀ ਉਹਨੂੰ ਵਧੀਆ ਤਰੀਕੇ ਨਾਲ ਨਜਿੱਠਣ ਕੀਤਾ ਸੀਗਾ, ਤੇ ਇਸ ਵਾਰੀ ਵੀ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਾਂ ਪੈਨਿਕ ਨਾ ਕਰੀਏ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਵੀ ਹਾਲਾਤ ਹੈ ਜਾਂ ਕੋਈ ਵੀ ਇੱਦਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਪ੍ਰਾਇਰ ਤੁਹਾਨੂੰ ਦੱਸਾਂਗੇ ਵੀ ਤੇ ਤੁਹਾਡੇ ਨਾਲ ਖੜ੍ਹੇ ਹਾਂ। ਤੇ ਤੁਹਾਡੇ ਸਾਥ ਨਾਲ ਮੈਨੂੰ ਉਮੀਦ ਵੀ ਹੈਗੀ ਕਿ ਇਸ ਵਾਰੀ ਇਹੋ ਜਿਹਾ ਕੁਝ ਨਹੀਂ ਹੋਊਗਾ, ਬਟ ਫਿਰ ਵੀ ਪੈਨਿਕ ਦੀ ਕਿਸੇ ਨੂੰ ਕੋਈ ਲੋੜ ਨਹੀਂ।